ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਅੱਜ ਦੀ ਆਪਾਂ ਵੀਡੀਓ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਦੀ ਵੀਡੀਓ ਆਪਣੀ ਬਹੁਤ ਹੀ ਖਾਸ ਆ, ਖਾਸ ਆਪਣੀ ਭੈਣਾਂ ਕਰਕੇ ਆ, ਤੇ ਕਿਉਂਕਿ ਜਿਵੇਂ ਕਿ ਹੈ ਨਾ ਕਈ ਵਿੱਚ ਹੁੰਦੇ ਆ ਕਿ ਜਿਨ੍ਹਾਂ ਨੂੰ ਆਟਾ ਜਿਹੜਾ ਗੁੰਨਣਾ ਨਹੀਂ ਆਉਂਦਾ ਹੈਗਾ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਬਿਨਾ ਆਟਾ ਗੁੰਨੇ ਤੇ ਬਿਨਾ roti ਵੇਲੇ ਤੇ ਕਿਵੇਂ ਆਪਾਂ ਜਿਹੜੀ ਆਪਣੀ roti ਜਾਂ ਫੁਲਕੇ ਕਹਿ ਸਕਦੇ ਤੁਸੀਂ, ਉਹ ਆਪਾਂ ਬਣਾ ਸਕਦੇ ਹਾਂ। ਤੇ ਬਹੁਤ ਹੀ ਆਸਾਨ ਜਿਹਾ ਤਰੀਕਾ ਵਾ, ਤੇ ਮੈਂ ਸਾਰਾ ਪ੍ਰੋਸੈਸ ਕਰੂੰਗੀ ਤੇ ਤੁਸੀਂ ਬਿਨਾ ਸਕਿੱਪ ਕੀਤੇ ਤੁਸੀਂ ਇਹ ਵੀਡੀਓ ਸਾਰੀ ਜ਼ਰੂਰ ਦੇਖਣੀ ਆ ਜੀ। ਤੇ ਕਿ ਕੀ ਕੀ ਆਪਾਂ ਅੱਗੇ ਪ੍ਰੋਸੈਸ ਕਰਦੇ ਹਾਂ, ਤੁਸੀਂ ਵੀ ਇਹ ਵੀਡੀਓ ਜ਼ਰੂਰ ਦੇਖਿਓ ਤੇ ਐਂਡ ਤੱਕ ਜ਼ਰੂਰ ਦੇਖਿਓ। ਤੇ ਚਲੋ ਜੀ, ਆਪਾਂ ਕਰਦੇ ਹਾਂ ਆਪਣੀ ਵੀਡੀਓ ਨੂੰ ਸਟਾਰਟ ਬਿਨਾਂ ਟਾਈਮ ਵੇਸਟ ਕੀਤੇ। ਤੇ ਸਭ ਤੋਂ ਪਹਿਲਾਂ ਤਾਂ ਜੀ ਇੱਥੇ ਮੈਂ ਇੱਕ ਕਹਿ ਸਕਦੇ ਹੋ ਕਿ ਆਪਾਂ ਕੌਲਾ ਲੈ ਲਿਆ ਤੇ ਇੱਕ ਕੌਲੀ ਆਪਾਂ ਇੱਥੇ ਲਈ ਆ ਜੀ ਆਟੇ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲਿਆ ਵਾ ਆਟੇ ਨੂੰ ਆਪਣੇ ਨੂੰ, ਤੇ ਇੱਥੇ ਆਪਾਂ ਇੱਕ ਕੌਲੀ ਆਟੇ ਦੀ ਲਈ ਆ। ਹੁਣ ਆਪਾਂ ਇਹਦੇ ਵਿੱਚ ਕੀ ਕੁਝ ਪਾਉਣਾ ਆ? ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਇੱਥੇ ਪਾਵਾਂਗੇ ਜੀ ਆਪਾਂ ਚੀਨੀ ਦਾ। ਹਾਂਜੀ, ਕੋਈ ਵੀ ਇੰਨੀ ਕੁ ਚੀਨੀ ਪਾਉਣ ਦੇ ਨਾਲ ਜਿਹੜਾ ਤੁਹਾਡਾ ਆਟਾ ਆ ਉਹ ਮਿੱਠਾ ਨਹੀਂ ਹੋ ਸਕਦਾ ਹੈਗਾ, ਕਿਉਂਕਿ ਆਪਾਂ ਬਿਲਕੁਲ ਹੀ ਥੋੜ੍ਹੀ ਜਿਹੀ ਪਾਈ ਹੈ। ਇੰਨੇ ਕੁ ਆਟੇ ਦੇ ਵਿੱਚ ਆਪਾਂ ਨੂੰ ਜਿਹੜੀ ਚੀਨੀ ਆ ਉਹ ਜਾਣੀ ਦੀ ਕਹਿ ਸਕਦੇ ਹੋ ਕਿ ਕੋਈ ਵੀ ਇੰਨਾ ਮਹਿਸੂਸ ਨਹੀਂ ਹੋਊਗੀ, ਪਰ ਲੇਕਿਨ ਇਹ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਹੁਣ ਆਪਾਂ ਇਸ ਤੋਂ ਬਾਅਦ ਵਿੱਚ ਪਾਵਾਂਗੇ ਜੀ ਹਲਕਾ ਜਿਹਾ ਥੋੜ੍ਹਾ ਜਿਹਾ ਨਮਕ। ਤੁਸੀਂ ਇਹ ਨਮਕ ਆ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਅਤੇ ਪਰ ਲੇਕਿਨ ਚੀਨੀ ਆ ਜਿਹੜੀ ਪਾਉਣੀ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਅਤੇ ਉਸ ਤੋਂ ਬਾਅਦ ਵਿੱਚ ਜੀ ਆਪਾਂ ਇੱਥੇ ਪਾਵਾਂਗੇ ਇੱਕ ਚਮਚ ਆਪਣਾ ਘਿਓ ਦਾ। ਘਿਓ ਨੂੰ ਆਪਾਂ ਗਰਮ ਕਰ ਲਿਆ ਵਾ। ਅਤੇ ਹਾਂਜੀ, ਹੋ ਸਕਦਾ ਤੁਸੀਂ ਰਿਫਾਈਂਡ ਵਗੈਰਾ ਯੂਜ਼ ਕਰਦੇ ਹੋ ਤਾਂ ਤੁਸੀਂ ਉਹ ਵੀ ਪਾ ਸਕਦੇ ਹੋ। ਅਤੇ ਜੇਕਰ ਤੁਹਾਡੇ ਕੋਲ ਘਿਓ ਆ ਤਾਂ ਘਿਓ ਨੂੰ ਆਪਾਂ ਕੀ ਕਰਨਾ ਆ ਜੀ, ਉਹਨੂੰ ਆਪਾਂ ਪਿਘਲਾ ਲੈਣਾ ਵਾ। ਅਤੇ ਹਾਂਜੀ, ਉਸ ਤੋਂ ਬਾਅਦ ਵਿੱਚ ਜੀ ਇੱਥੇ ਆਪਾਂ ਲਿਆ ਵਾ ਕੱਚਾ ਦੁੱਧ। ਹਾਂਜੀ, ਛੋਟੀ ਜਿਹੀ ਗਲਾਸੀ ਆ, ਕੱਚਾ ਦੁੱਧ ਲਿਆ ਆਪਾਂ ਇੱਥੇ, ਆਪਾਂ ਇਹ ਵੀ ਜ਼ਰੂਰ ਪਾਵਾਂਗੇ। ਤੁਸੀਂ ਨੂਣ ਵਗੈਰਾ ਸਕਿੱਪ ਕਰ ਸਕਦੇ ਹੋ, ਪਰ ਲੇਕਿਨ ਆਹ ਤਿੰਨੇ ਚੀਜ਼ਾਂ ਜਿਹੜੀਆਂ ਨੇ ਇਹ ਜ਼ਰੂਰ ਪਾਉਣੀਆਂ ਹੀ ਪਾਉਣੀਆਂ ਨੇ। ਦੁੱਧ, ਚੀਨੀ ਅਤੇ ਆਪਣਾ ਘਿਓ, ਇਹ ਜ਼ਿਆਦਾ ਜ਼ਰੂਰੀ ਨੇ ਪਾਉਣੀਆਂ, ਅਤੇ ਤੁਸੀਂ ਇਹ ਜ਼ਰੂਰ ਪਾਉਣੀਆਂ ਨੇ। ਅਤੇ ਹੁਣ ਜੀ ਆਪਾਂ ਇਸ ਤੋਂ ਬਾਅਦ ਵਿੱਚ ਪਾਵਾਂਗੇ ਜੀ ਇੱਥੇ, ਹਾਂਜੀ, ਹੁਣ ਆਪਾਂ ਇੱਥੇ ਪਾ ਰਹੇ ਹਾਂ ਜੀ ਪਾਣੀ। ਆਪਾਂ ਇੱਥੇ ਦੋ ਕੌਲੀਆਂ ਪਾਣੀ ਦੀਆਂ ਪਾਣੀਆਂ ਨੇ। ਜੇਕਰ ਤੁਸੀਂ ਇੱਕ ਕੌਲੀ ਆਟੇ ਦੀ ਲੈ ਰਹੇ ਹੋ ਤਾਂ ਤੁਸੀਂ ਦੋ ਕੌਲੀਆਂ ਪਾਣੀ ਦੀਆਂ ਪਾਉਣੀਆਂ ਨੇ, ਪਰ ਲੇਕਿਨ ਦੁੱਗਣਾ ਪਾਣੀ ਪਾਉਣਾ ਉਹਦੇ ਨਾਲੋਂ। ਅਤੇ ਹੁਣ ਆਪਾਂ ਇਹ ਸਾਰੇ ਕਾਸੇ ਨੂੰ ਆਪਾਂ ਕਰਾਂਗੇ ਜੀ ਮਿਕਸ। ਹਾਂਜੀ, ਮੇਰੇ ਕੋਲ ਇੱਥੇ ਹੱਥ ਵਾਲੀ ਮਿਕਸੀ ਹੈ ਤੇ ਆਪਾਂ ਇੱਥੇ ਹੱਥ ਵਾਲੀ ਮਿਕਸੀ ਦੇ ਨਾਲ ਇਹਨੂੰ ਮਿਕਸ ਕਰਨਾ ਵਾ। ਜੇਕਰ ਤੁਹਾਡੇ ਕੋਲ ਕਹਿ ਸਕਦੇ ਕਿ ਜਿਹੜਾ ਜੱਗ ਵਗੈਰਾ ਹੁੰਦਾ, ਤੁਸੀਂ ਉਹਦੇ ਨਾਲ ਵੀ ਇਹਨੂੰ ਮਿਕਸ ਕਰ ਸਕਦੇ ਹੋ, ਪਰ ਲੇਕਿਨ ਇਹ ਮਿਕਸ ਇੱਦਾਂ ਹੀ ਕਰਨਾ, ਕਿਉਂਕਿ ਜੇ ਆਪਾਂ ਇਹਨੂੰ ਹੱਥ ਦੇ ਨਾਲ ਮਿਕਸ ਕਰਾਂਗੇ ਤਾਂ ਜਿਹੜੀਆਂ ਆਪਣੀਆਂ ਗੱਠਾਂ ਜਿਹੀਆਂ ਨੇ ਉਹ ਬਣ ਜਾਂਦੀਆਂ ਨੇ ਇਹਦੇ ਵਿੱਚ।
ਹਾਂਜੀ, ਲਓ ਜੀ, ਬੈਟਰ ਜਿਹੜਾ ਆਪਣਾ ਬਣ ਕੇ ਰੈਡੀ ਆ। ਤੇ ਹੁਣ ਆਪਾਂ ਇਹਨੂੰ ਦਸ ਮਿੰਟ ਦੇ ਵਾਸਤੇ ਢੱਕ ਕੇ ਰੱਖ ਦਾਂਗੇ। ਤੁਸੀਂ ਇਹ ਕਹਿ ਸਕਦੇ ਹੋ ਕਿ ਹੈ ਨਾ ਬੈਟਰ ਇਸ ਤਰੀਕੇ ਦੇ ਨਾਲ ਹੀ ਬਣਾਉਣਾ ਵਾ, ਤੇ ਜਾਂ ਤਾਂ ਤੁਸੀਂ ਮਿਕਸੀ ਦੇ ਨਾਲ ਗ੍ਰਾਈਂਡ ਕਰਨੇ ਵਾਲੀ ਦੇ ਨਾਲ ਹੈ ਨਾ ਉਹ ਕਰ ਸਕਦੇ ਹੋ, ਇਹਨੂੰ ਮਿਕਸ ਕਰ ਸਕਦੇ ਹੋ। ਆਪਾਂ ਇਹਨੂੰ ਹੱਥ ਦੇ ਨਾਲ ਨਹੀਂ ਉਹ ਕਰਨਾ, ਕਿਉਂਕਿ ਇਹਦੇ ਵਿੱਚ ਜਿਹੜੇ ਆਪਾਂ ਕਹਿੰਦੇ ਗੱਠਾਂ ਜਿਹੀਆਂ ਨੇ ਉਹ ਰਹਿ ਜਾਣਗੀਆਂ ਨੇ। ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਫੈਂਟਣਾ ਹੈ ਤੇ ਚੰਗੀ ਤਰ੍ਹਾਂ ਮਿਕਸ ਕਰਨਾ। ਆਪਾਂ ਕਹਿ ਸਕਦੇ ਕਿ ਹਾਂ ਆਪਾਂ ਹੱਥ ਵਾਲੇ ਹੱਥ ਦੇ ਨਾਲ ਜਾਂ ਫਿਰ ਆਪਾਂ ਇਸ ਚੀਜ਼ ਦੇ ਨਾਲ ਮਿਕਸ ਕਰ ਲਾਂਗੇ, ਪਰ ਲੇਕਿਨ ਇਹਦੇ ਨਾਲ ਨਹੀਂ ਆਪਾਂ ਕਰਨਾ ਹੈਗਾ, ਕਿਉਂਕਿ ਇਹਦੇ ਵਿੱਚ ਗੱਠਾਂ ਜਿਹੀਆਂ ਬਣੀਆਂ ਰਹਿ ਜਾਣੀਆਂ ਨੇ। ਤੇ ਆਪਾਂ ਇਹਨੂੰ ਇੱਦਾਂ ਦੇ ਮਿਕਸੀ ਨਾਲ ਵੀ ਕਰ ਸਕਦੇ ਜਿਹੜੀ ਜੱਗ ਵਾਲੀ ਹੁੰਦੀ ਆ, ਜਾਂ ਇੱਦਾਂ ਦੇ ਆਪਾਂ ਕਹਿੰਦੇ ਵੀ ਇੱਦਾਂ ਦੀ ਮਿਕਸੀ ਨਾਲ ਵੀ ਕਰ ਸਕਦੇ ਜਿਹੜੀ ਹੱਥ ਵਾਲੀ ਹੁੰਦੀ ਆ। ਤੇ ਮੇਰੇ ਕੋਲ ਹੱਥ ਵਾਲੀ ਮਿਕਸੀ ਸੀਗੀ ਤੇ ਮੈਂ ਉਹਦੇ ਨਾਲ ਮਿਕਸ ਕਰ ਲਿਆ। ਤੇ ਹੁਣ ਹੁਣ ਆਪਾਂ ਇਹਨੂੰ ਦਸ ਮਿੰਟ ਵਾਸਤੇ ਆਪਾਂ ਇਹਨੂੰ ਰੈਸਟ 'ਤੇ ਰੱਖਣਾ। ਉਹ ਤੁਸੀਂ ਜ਼ਰੂਰ ਰੈਸਟ 'ਤੇ ਰੱਖਣਾ ਇਹਨੂੰ, ਤਾਂ ਕਿ ਆਪਣੇ ਫੁਲਕੇ ਆ ਜਿਹੜੇ ਬਣ ਕੇ ਉਹ ਵਧੀਆ ਫੁੱਲੇ ਫੁੱਲੇ ਬਣਨ ਤੇ ਵਧੀਆ ਬਣ ਕੇ ਰੈਡੀ ਹੋ ਜਾਣ। ਤੇ ਹੁਣ ਹੁਣ ਆਪਾਂ ਤੁਹਾਨੂੰ ਇਹਨੂੰ ਮੈਨੂੰ ਦਸ ਮਿੰਟ ਵਾਸਤੇ ਆਪਾਂ ਇਹਨੂੰ ਰੈਸਟ 'ਤੇ ਰੱਖ ਦਿੰਦੇ ਹਾਂ। ਹਾਂਜੀ, ਲਓ ਜੀ, ਬੈਟਰ ਆਪਣਾ ਹੋ ਚੁੱਕਿਆ ਰੈਡੀ, ਤਿਆਰ। ਆਪਾਂ ਦਸ ਪੰਦਰਾਂ ਮਿੰਟ ਇਹਨੂੰ ਰੈਸਟ 'ਤੇ ਰੱਖਿਆ ਸੀਗਾ ਤੇ ਹੁਣ ਆਪਾਂ ਬਣਾਉਂਦੇ ਹਾਂ ਜੀ ਇਹਦੇ ਫੁਲਕੇ। ਤੇ ਇੱਧਰ ਆਪਾਂ ਤਵਾ ਰੱਖ ਚੁੱਕੇ ਹਾਂ ਆਪਣਾ, ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਜੀ ਫੁਲਕੇ ਬਣਾ ਕੇ। ਤੇ ਆਪਾਂ ਗੈਸ ਹੈ ਜਿਹੜਾ ਬਿਲਕੁਲ ਹੀ ਸਲੋ ਰੱਖਣਾ ਆ, ਤੇ ਆਪਾਂ ਇਹਦੇ ਵਿੱਚ ਉੱਤੇ ਹਲਕਾ ਹਲਕਾ ਜਿਹਾ ਆਪਾਂ ਇਹਦੇ ਉੱਤੇ ਘਿਓ ਲਾ ਲੈਣਾ, ਬਿਲਕੁਲ ਹੀ ਹਲਕਾ ਜਿਹਾ। ਜੀ ਲਓ ਜੀ, ਪਾਉਂਦੇ ਸਾਰ ਆਪਣੀ ਜਿਹੜੀ roti ਆ ਬਿਲਕੁਲ ਹੀ ਸਾਈਡਾਂ ਤੇ ਚਲੀ ਜਾਣੀ ਆ। ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ roti ਨੇ ਆਪਣੀ ਨੇ ਆਪਦੇ ਆਪ ਹੀ ਜਿਹੜਾ ਤਵਾ ਉਹ ਛੱਡਤਾ। ਤੇ ਹੁਣ ਆਪਾਂ ਇਹਨੂੰ ਪਲਟਾਂਗੇ। ਇੱਕ ਮਿੰਟ। ਹਾਂਜੀ, ਲਓ ਜੀ, roti ਆਪਾਂ ਆਪਣੀ ਪਲਟਤੀ ਆ।
ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੂਸਰਾ ਪਾਸਾ ਫੁਲਾਵਾਂਗੇ। ਦੇਖਿਓ ਤੁਸੀਂ, ਫੁੱਲੀ ਤਾਂ ਇਹ ਆਪਦੇ ਆਪ ਹੀ ਜਾਂਦੀ ਆ। ਮੈਂ ਥੋੜ੍ਹਾ ਜਿਹਾ ਗੈਸ ਤੇਜ਼ ਕਰ ਲਿਆ ਸੀਗਾ, ਪਰ ਲੇਕਿਨ ਤੁਸੀਂ ਗੈਸ ਆ ਜਿਹੜਾ ਸਲੋ ਰੱਖਣਾ, ਕਿਉਂਕਿ ਮੈਂ ਫਸਟ ਟਾਈਮ ਬਣਾ ਰਹੀ ਸੀਗੀ ਅਤੇ ਗੈਸ ਆਪਣਾ ਥੋੜ੍ਹਾ ਜਿਹਾ ਤੇਜ਼ ਹੋ ਗਿਆ ਸੀਗਾ, ਅਤੇ ਤੁਸੀਂ ਇਸ ਕਰਕੇ ਥੋੜ੍ਹੀ ਜਿਹੀ ਜ਼ਿਆਦਾ ਰੜ ਗਈ। ਅਤੇ ਇਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਸਾਰੀਆਂ ਰੋਟੀਆਂ ਬਣਾ ਕੇ ਦਿਖਾਉਂਦੀ ਹਾਂ। ਹਾਂਜੀ, ਲਓ ਜੀ, ਤੁਸੀਂ ਦੇਖ ਸਕਦੇ ਹੋ ਕਿ ਰੋਟੀਆਂ ਆਪਣੀਆਂ ਫੁੱਲ ਫੁੱਲ ਕੇ ਜਿਹੜੀਆਂ ਬਣ ਰਹੀਆਂ ਨੇ। ਇਹ ਆਮ ਜਿਹੜੀ ਆਪਣੀਆਂ ਸਿੰਪਲ roti ਹੁੰਦੀ ਹੈ, ਥੋੜ੍ਹੀ ਜਿਹੀ ਕਹਿ ਸਕਦੇ ਕਿ ਆਪਾਂ ਜ਼ਿਆਦਾ ਟਾਈਮ ਪਕਾਉਂਦੇ ਹਾਂ ਇਹਨੂੰ, ਇਹ ਤਾਂ ਕਰਕੇ ਥੋੜ੍ਹੀ ਜਿਹੀ ਰੜ ਜਾਂਦੀ ਆ। ਅਤੇ ਵੈਸੇ ਬਹੁਤ ਸੋਹਣੀ roti ਬਣਦੀ ਆ ਇਹ ਆਪਣੀ, ਕਿਉਂਕਿ ਜਿਨ੍ਹਾਂ ਨੂੰ ਆਟਾ ਆਟਾ ਗੁੰਨਣਾ ਨਹੀਂ ਆਉਂਦਾ ਹੈਗਾ ਤਾਂ ਉਹ ਇਸ ਤਰੀਕੇ ਦੇ ਨਾਲ ਆਪਣੀ roti ਬਣਾ ਕੇ ਜਿਹੜੀ ਤਿਆਰ ਕਰ ਸਕਦੇ ਆ। ਹਾਂਜੀ, ਲਓ ਜੀ, ਦੇਖੋ ਜੀ, ਫੁੱਲ ਫੁੱਲ ਕੇ ਰੋਟੀਆਂ ਜਿਹੜੀਆਂ ਆਪਣੀਆਂ ਬਣ ਰਹੀਆਂ ਨੇ। ਬਹੁਤ ਹੀ ਘੱਟ ਟਾਈਮ ਜਿਹਾ ਲੱਗਦਾ ਵਾ ਅਤੇ ਬਹੁਤ ਹੀ ਵਧੀਆ ਜਿਹੜੀ roti ਆਪਣੀ ਬਣ ਕੇ ਉਹ ਤਿਆਰ ਹੋ ਜਾਂਦੀ ਹੈ। ਇਸ ਤਰੀਕੇ ਦੇ ਨਾਲ ਤੁਸੀਂ ਹਲਕਾ ਹਲਕਾ ਜਿਹਾ ਇਹਨੂੰ ਦੱਬ ਦੇਣਾ ਤਾਂ ਕਿ ਜਿਹੜੀ ਅੰਦਰੋਂ ਆਏ ਕੱਚੀ ਨਾ ਰਹੇ, ਐਨ ਵਧੀਆ ਬਸ ਇਸੇ ਤਰੀਕੇ ਦੇ ਨਾਲ ਜਿਹੜੀ ਉਹ ਬਣ ਜਾਵੇ। ਦੇਖਿਓ, ਆਹ ਦੇਖੋ, ਲੱਗੀ ਫੁੱਲਣ। ਬਹੁਤ ਹੀ ਜ਼ਿਆਦਾ ਵਧੀਆ ਜਾਂਦੀ roti ਬਣ ਕੇ ਆਪਣੀ ਤਿਆਰ ਹੁੰਦੀ ਆ। ਅਤੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਪਕਾ ਲੈਣਾ, ਕੱਚੀ ਜਿਹੀ ਨਹੀਂ ਰੱਖਣਾ ਹੈਗਾ, ਤਾਂ ਕਿ ਆਪਣੀ ਜਿਹੜੀ roti ਆ ਇਹ ਵਿੱਚੋਂ ਜਿਹੜੀ ਉਹ ਕੱਚੀ ਨਾ ਰਹੇ। ਲਓ ਜੀ, ਆਪਾਂ ਇੰਨੀਆਂ ਰੋਟੀਆਂ ਬਣਾ ਚੁੱਕੇ ਹਾਂ ਅਤੇ ਆਪਣੀ roti ਜਿਹੜੀ ਬਹੁਤ ਹੀ ਜ਼ਿਆਦਾ ਵਧੀਆ ਜਾਂਦੀ ਸੋਫਟ ਸੋਫਟ। ਆਹ ਦੇਖੋ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਆਪਣੀ roti ਜਿਹੜੀ ਬਹੁਤ ਹੀ ਜ਼ਿਆਦਾ ਸੋਫਟ ਸੋਫਟ ਬਣਦੀ ਆ। ਅਤੇ ਬਾਕੀ ਤੁਸੀਂ ਵੀ ਆਪਦੇ ਘਰ ਦੇ ਵਿੱਚ ਇਸ ਤਰੀਕੇ ਦੇ ਨਾਲ ਬਣਾ ਸਕਦੇ ਹੋ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਹਾਂ ਜੀ ਕਿਸੇ ਹੋਰ ਨਵੀਂ ਵੀਡੀਓ ਨਾਲ, ਤਦ ਤੱਕ ਦੇ ਲਈ ਬਾਏ ਬਾਏ।